ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ, ਖੁਸ਼ੀਆਂ ਖੇੜੇ ਦੇਵੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹੋਈਆਂ। ਇਸ ਗੀਤ ਦੇ ਵਿੱਚ ਇੱਕ ਮੁਟਿਆਰ ਦੇ ਪਤੀ ਨੇ ਜਾਣਾ ਹੁੰਦਾ, ਮਾਲਵੇ ਨੂੰ ਜਾਣਾ ਹੁੰਦਾ, ਧੁਰ ਪਟਿਆਲੇ। ਥਾਣੇਦਾਰੀ ਹੁੰਦੀ ਹੈ, ਉਹ ਥਾਣੇਦਾਰ ਹੁੰਦਾ, ਥਾਣੇਦਾਰੀ ਮਿਲੀ ਹੁੰਦੀ ਹੈ ਉਹਨੂੰ ਮਤਲਬ। ਤਾਂ ਉਹ ਫਿਰ ਕੱਪੜੇ ਤਿਆਰ ਕਰਦੀ ਆ, ਉਹਦੇ ਤਿਆਰੀ ਕਰਦੀ ਹੈ। ਉਹ ਇਹਦੇ 'ਚ ਗੀਤ 'ਚ ਦੱਸਿਆ ਗਿਆ। ਬਹੁਤ ਮਿੱਠੇ ਜਿਹੇ ਸ਼ਬਦ ਨੇ, ਪਿਆਰਾ ਜਿਹਾ ਗੀਤ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਰੰਗ ਵੇਲ ਲਾਰੀਆ, ਸਾਡੇ ਸਿੰਘ ਜੀ ਦਾ ਚੀਰਾ, ਸਿੰਘ ਜੀ ਨੇ ਨੌਕਰ ਜਾਣਾ ਈ ਓਏ। ਨੌਕਰ ਤਾਂ ਜਾਣਾ, ਮਾਲਵੇ ਨੂੰ ਜਾਣਾ, ਧੁਰ ਪਟਿਆਲੇ ਨੂੰ ਜਾਣਾ ਈ ਓਏ। ਧੁਰ ਪਟਿਆਲੇ ਪਹੁੰਚਣਾ ਸਿੰਘ ਨੇ, ਹਾਜ਼ਰੀ ਦੇ ਵੇਲੇ ਹਾਜ਼ਰ ਹੋਣਾ ਈ ਓਏ। ਹੱਥ ਤਲਵਾਰਾਂ, ਮੋਢੇ ਟੰਗੀਆਂ ਬੰਦੂਕਾਂ, ਸਿੰਘ ਕੋਲੋਂ ਡਰਦੇ ਨੇ ਲੋਕ ਪਰਾਏ ਓਏ। ਇੱਕ ਸਰਦਾਰੀ, ਦੂਜੀ ਠਾਣੇ ਵੇਦਾਰੀ, ਤੀਜੀ ਮੱਲ ਲਈ ਸਿੰਘ ਜੀ ਨੇ ਦਿੱਲੀ ਸਾਰੀ ਓਏ। ਸਿਉਂ ਵੇ ਦਰਜੀਆ ਸਾਡੇ ਸਿੰਘ ਜੀ ਦੀ ਵਰਦੀ, ਸਿੰਘ ਜੀ ਨੇ ਨੌਕਰ ਜਾਣਾ ਈ ਓਏ।
ਨੌਕਰ ਤਾਂ ਜਾਣਾ ਮਾਲਵੇ ਨੂੰ ਜਾਣਾ, ਧੁਰ ਪਟਿਆਲੇ ਨੂੰ ਜਾਣਾ ਈ ਓਏ। ਧੁਰ ਪਟਿਆਲੇ ਪਹੁੰਚਣਾ ਸਿੰਘ ਨੇ, ਹਾਜ਼ਰੀ ਦੇ ਵੇਲੇ ਹਾਜ਼ਰ ਹੋਣਾ ਈ ਓਏ। ਹੱਥ ਤਲਵਾਰਾਂ ਮੋਢੇ ਟੰਗੀਆਂ ਬੰਦੂਕਾਂ, ਸਿੰਘ ਕੋਲੋਂ ਡਰਦੇ ਨੇ ਲੋਕ ਪਰਾਏ ਓਏ। ਇੱਕ ਸਰਦਾਰੀ ਦੂਜੀ ਠਾਣੇ ਵੇਦਾਰੀ, ਤੀਜੀ ਮੱਲ ਲਈ ਸਿੰਘ ਜੀ ਨੇ ਦਿੱਲੀ ਸਾਰੀ ਓਏ। ਬਣਾਵੇ ਮੋਚੀਆ ਸਾਡੇ ਸਿੰਘ ਜੀ ਦਾ ਜੋੜਾ, ਸਿੰਘ ਜੀ ਨੇ ਨੌਕਰ ਜਾਣਾ ਈ ਓਏ। ਨੌਕਰ ਤਾਂ ਜਾਣਾ ਮਾਲਵੇ ਨੂੰ ਜਾਣਾ, ਧੁਰ ਪਟਿਆਲੇ ਨੂੰ ਜਾਣਾ ਈ ਓਏ। ਧੁਰ ਪਟਿਆਲੇ ਪਹੁੰਚਣਾ ਸਿੰਘ ਨੇ, ਹਾਜ਼ਰੀ ਦੇ ਵੇਲੇ ਹਾਜ਼ਰ ਹੋਣਾ ਈ ਓਏ। ਹੱਥ ਤਲਵਾਰਾਂ ਮੋਢੇ ਟੰਗੀਆਂ ਬੰਦੂਕਾਂ, ਸਿੰਘ ਕੋਲੋਂ ਡਰਦੇ ਨੇ ਲੋਕ ਪਰਾਏ ਓਏ।
ਇੱਕ ਸਰਦਾਰੀ, ਦੂਜੀ ਠਾਣੇ ਵੇਦਾਰੀ, ਤੀਜੀ ਮੱਲ ਲਈ ਸਿੰਘ ਜੀ ਨੇ ਦਿੱਲੀ ਸਾਰੀ ਓਏ। ਧੰਨਵਾਦ ਜੀ।